Punjab Diary ਦੇ।
ਇਹਨਾਂ ਨੇ ਇੰਨੀ ਮਿਹਨਤ ਕਰਕੇ, ਸਾਨੂੰ ਬਿਲਕੁਲ ਉਮੀਦ ਖਤਮ ਹੋ ਗਈ ਸੀ ਕਿ ਮੇਰਾ ਜਿਹੜਾ ਮੋਬਾਈਲ ਸੀ, 27 ਅਕਤੂਬਰ 2023 ਨੂੰ ਖੋਹ ਕੇ ਲੈ ਕੇ ਗਏ ਸੀ। 2023, near about after 2 years, I can't, ਮਤਲਬ ਕਿ ਮੈਂ ਇਹ ਉਮੀਦ ਨਹੀਂ ਕਰ ਸਕਦੀ ਸੀ ਕਿ ਮੈਨੂੰ ਮੇਰਾ ਮੋਬਾਈਲ ਵਾਪਸ ਮਿਲ ਜਾਊਗਾ।
365 ਮੋਬਾਈਲਸ ਅਸੀਂ ਰਿਕਵਰ ਕਰਾ ਚੁੱਕੇ ਨੇ। ਤਾਂ ਇੱਥੇ ਇੱਕ ਵੈਲਿਊਏਸ਼ਨ ਵੀ ਲਿਖੀ ਹੈ ਕਿ ਜੀ ਇਹ ਇੰਨੇ ਮਹਿੰਗੇ ਮੋਬਾਈਲਸ ਨੇ, ਆਲਮੋਸਟ 85 ਲੱਖ ਕੀਮਤ ਦੇ ਮੋਬਾਈਲ ਨੇ।
ਇਹ ਸਿਰਫ ਮੋਬਾਈਲ ਨਹੀਂ ਹੈਗੇ ਸੀਗੇ, ਜਦੋਂ ਸਾਡੇ ਤੋਂ ਖੋਹ ਕੇ ਲੈ ਕੇ ਗਏ ਸੀ, ਸਨੈਚ ਕਰਕੇ ਲੈ ਕੇ ਗਏ ਸੀ, ਉਸੇ ਹੀ ਸਾਲ ਇਹ ਮੋਬਾਈਲ ਫੋਨ ਮੇਰੇ ਬੱਚੇ ਮੈਨੂੰ ਦੇ ਕੇ ਗਏ ਸੀ ਐਜ਼ ਗਿਫਟ।
ਮੈਂ ਇਹ ਮੰਨਦੀ ਹਾਂ ਕਿ ਮੋਬਾਈਲ ਦੀ ਕੀਮਤ ਉਸ ਚੀਜ਼ ਸੇ ਨਹੀਂ ਡਿਸਾਈਡ ਹੁੰਦੀ ਹੈ ਕਿ ਉਹਨੂੰ ਅਸੀਂ ਕਿੰਨੇ ਪੈਸਿਆਂ 'ਚ ਖਰੀਦ ਕੇ ਲੈ ਕੇ ਆਏ ਨੂੰ। ਮੋਬਾਈਲ ਕੀ ਕੀਮਤ ਹਰ ਕਿਸੇ ਕੇ ਲਈ ਇੱਕ ਵੱਖਰੀ ਵੱਖਰੀ ਹੁੰਦੀ ਹੈ।
ਅੱਜ ਮੈਨੂੰ ਪੂਰਾ ਵਿਸ਼ਵਾਸ ਹੋ ਗਿਆ ਕਿ ਵਾਕਈ ਜੋ ਪੁਲਿਸ ਦਾ ਮਹਿਕਮਾ ਵੀ ਹੈ, ਬਹੁਤ ਹੀ ਸ਼ਿੱਦਤ ਨਾਲ ਸਾਡੇ ਲਈ ਕੰਮ ਕਰਦਾ ਹੈ। ਇੰਨੀ ਪਬਲਿਕ ਦੇ ਵਿੱਚੋਂ, ਇੰਨੇ ਮੌਕਟੇ ਲੋਕਾਂ ਨੇ ਪਹਿਨੇ ਹੋਏ ਨੇ, ਉਹਨਾਂ ਦੇ ਵਿੱਚੋਂ ਲੱਭ ਕੇ ਸਾਡੇ ਇੰਨੀਆਂ ਛੋਟੀਆਂ-ਛੋਟੀਆਂ ਚੀਜ਼ਾਂ ਵੀ, ਇੰਨੇ ਚੀਜ਼ਾਂ ਲੱਭ ਕੇ ਦੇਣੀਆਂ, ਮੈਮ, ਬਹੁਤ ਹੀ ਜ਼ਿਆਦਾ, ਮੈਂ ਕਹਿੰਦੀ ਹਾਂ, ਬਹੁਤ ਮਿਹਨਤ ਵਾਲੀ ਗੱਲ ਹੈ। ਔਰ ਅਸੀਂ ਤੁਹਾਡੀ ਤਹਿ ਦਿਲੋਂ ਸਾਰੇ, ਮੇਰੇ ਖਿਆਲ ਤਾਂ ਸਾਰੇ ਹੀ, ਮੈਂ ਪੂਰੇ Faridkot ਵੱਲੋਂ ਤੁਹਾਡਾ ਧੰਨਵਾਦ ਕਰਦੀ ਹਾਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਵਿੱਚ ਪਿਛਲੇ ਕੁਝ ਮਹੀਨਿਆਂ ਦੌਰਾਨ ਸੈਂਕੜੇ ਲੋਕਾਂ ਦੇ ਖੋਹੇ ਗਏ ਮਹਿੰਗੇ ਮੋਬਾਈਲ ਜਾਂ ਡਿੱਗ ਗਏ ਜਾਂ ਚੋਰੀ ਹੋ ਗਏ ਮਹਿੰਗੇ ਮੋਬਾਈਲ ਆ ਜਿਹੜੇ, ਉਹ ਅੱਜ Faridkot ਪੁਲਿਸ ਨੇ ਕਾਫੀ ਮਿਹਨਤ ਕਰਕੇ ਲੱਭ ਕੇ ਉਹਨਾਂ ਦੇ ਵਾਰਸਾਂ ਨੂੰ, ਉਹਨਾਂ ਦੇ ਮਾਲਕਾਂ ਨੂੰ ਹਵਾਲੇ ਕੀਤੇ ਆ। ਪੁਲਿਸ ਅਧਿਕਾਰੀਆਂ ਦੇ ਅਨੁਸਾਰ ਦਰਜਨਾਂ ਦੇ ਕਰੀਬ ਇਹ ਮੋਬਾਈਲ ਆ ਜਿਹੜੇ ਵੱਖ-ਵੱਖ ਕੰਪਨੀਆਂ ਦੇ ਆ ਤੇ ਇਹਨਾਂ ਦੀ ਕੀਮਤ ਲਗਭਗ 35 ਲੱਖ ਦੇ ਕਰੀਬ ਆ, ਜਿਹੜੇ ਅੱਜ ਇਹਨਾਂ ਨੂੰ ਵਾਪਸ ਕੀਤੇ ਜਾ ਰਹੇ ਆ। ਮੋਬਾਈਲ ਵਾਪਸ ਲੈਣ ਵਾਲੇ ਜਿਹੜੇ ਮਾਲਕ ਪਹੁੰਚੇ ਹੋਏ ਸੀ ਮੋਬਾਈਲਾਂ ਦੇ, ਉਹ ਕਾਫੀ ਖੁਸ਼ ਦਿਖਾਈ ਦੇ ਰਹੇ ਸੀ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਪੁਲਿਸ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਦਿਖਾਉਣੇ ਆ ਤੁਹਾਨੂੰ ਉਸ ਵੇਲੇ ਕਿਸ ਤਰ੍ਹਾਂ ਦਾ ਮਾਹੌਲ ਸੀ ਜਦੋਂ ਖੋਇਆ ਹੋਇਆ, ਚੋਰੀ ਹੋਇਆ ਜਾਂ ਫਿਰ ਡਿੱਗਿਆ ਹੋਇਆ ਮੋਬਾਈਲ ਮਾਲਕ ਨੂੰ ਵਾਪਸ ਮਿਲਿਆ।
ਜਿਹੜੀ ਸਾਡੀ ਪੂਰੀ ਟੀਮ ਇੱਥੇ ਬੈਠੀ ਹੈ, ਇਹਨੇ ਬਹੁਤ ਮਿਹਨਤ ਕੀਤੀ ਹੈ ਤੁਹਾਡੇ ਮੋਬਾਈਲਸ ਨੂੰ ਲੱਭਣ 'ਚ। ਔਰ ਇੱਕ 1930 ਜਿਹੜਾ ਨੰਬਰ ਹੈ, ਉਹ ਮੈਂ ਚਾਹੁੰਦੀ ਹਾਂ ਕਿ ਆਪਾਂ ਆਪੇ ਵੀ ਨੋਟ ਕਰ ਲੈਣ ਤੇ ਆਪਣੇ ਰਿਸ਼ਤੇਦਾਰਾਂ ਨੂੰ, ਗੁਆਂਢੀਆਂ ਨੂੰ ਜ਼ਰੂਰ ਦੱਸਣ ਕਿ ਜਦੋਂ ਵੀ ਸਾਡਾ ਕੋਈ ਮੋਬਾਈਲ, ਪਰਸ, ਮੋਬਾਈਲ ਜਦੋਂ ਸਾਡਾ ਚੋਰੀ ਹੋ ਜਾਂਦਾ ਹੈ ਜਾਂ ਖੋ ਜਾਂਦਾ ਹੈ, ਤਾਂ ਉਹਦੀ ਇਮੀਡੀਏਟਲੀ ਆਪਾਂ 1930 ਨੂੰ ਕਾਲ ਕਰਕੇ ਉੱਥੇ ਆਪਣੀ ਇੱਕ ਦਰਖਾਸਤ ਨੋਟ ਕਰਾ ਸਕਦੇ ਹਾਂ। ਹੁਣ ਸਰਕਾਰ ਵੱਲੋਂ ਇੱਕ ਇਹ ਸੈਂਟਰਲਾਈਜ਼ਡ ਸਿਸਟਮ ਬਣਾਇਆ ਹੈ ਕਿ ਭਾਵੇਂ ਕਿਤੇ ਵੀ ਕੋਈ ਵੀ ਮੋਬਾਈਲ ਗੁੰਮ ਹੋਊਗਾ, ਅਗਰ ਅਸੀਂ 1930 ਤੇ ਕਾਲ ਕਰਕੇ ਦੱਸ ਦਿੰਦੇ ਹਾਂ ਤਾਂ ਉਹ ਸਿੱਧਾ ਸਾਡੇ ਤੱਕ ਆ ਜਾਂਦਾ ਹੈ। ਯਾਨੀ ਜਿਹੜਾ ਪਹਿਲਾਂ ਅਗਰ ਕਿਸੇ ਦਾ ਮੋਬਾਈਲ ਗੁੰਮ ਹੋ ਗਿਆ ਤਾਂ ਉਹ 'ਚ ਪਹਿਲਾਂ ਤਾਂ ਆਪਾਂ ਇਹ ਸੋਚਦੇ ਹਾਂ, ਸਪੈਸ਼ਲੀ ਸਟੂਡੈਂਟਸ ਜਾਂ ਜਿਹੜੇ ਆਪਾਂ ਘਰੇ ਰਹਿੰਦੇ ਹਾਂ, ਸਾਡੇ ਬਜ਼ੁਰਗ ਇਹ ਸੋਚਦੇ ਕਿ ਹੁਣ ਅਸੀਂ ਕਰੀਏ ਕੀ, ਕਿਹੜੇ ਥਾਣੇ ਜਾਈਏ, ਕਿਹੜੇ ਚੌਂਕੀ ਜਾਈਏ ਆਪਾਂ ਤੇ ਕਿੱਥੇ ਰਪਟ ਲਿਖਾਈਏ। ਤੇ ਉਹ ਸਾਰਾ ਸਿਸਟਮ ਹਲੇ ਸੈਂਟਰਲਾਈਜ਼ਡ ਹੋ ਗਿਆ ਹੈ। ਉਹਨੂੰ ਸਿਰਫ 1930 ਤੇ ਕਾਲ ਕਰਕੇ ਦੱਸਣਾ ਹੈ, ਉਹ ਸਾਡੇ ਤੱਕ ਆ ਜਾਊਗਾ। ਇੱਕ ਦੂਜਾ, ਅਗਰ ਕਿਸੇ ਨੂੰ 1930 ਬਾਰੇ ਨਹੀਂ ਵੀ ਪਤਾ, ਤਾਂ ਤੁਸੀਂ ਇਹ ਜਿਹੜਾ ਹੈਗਾ ਆ ਕੇ ਜਿੰਨੇ ਵੀ ਸਾਡੇ ਸਾਂਝ ਕੇਂਦਰ ਨੇ, ਸਾਂਝ ਕੇਂਦਰ ਬਾਰੇ ਤੇ ਪਤਾ ਹੋਣਾ ਹੁਣ ਤੇ ਸਾਰਿਆਂ ਨੂੰ, ਤਾਂ ਉੱਥੇ ਜਾ ਕੇ ਸਿੰਪਲ ਇੱਕ DDR entry ਤੁਸੀਂ ਕਰਾ ਦਿਓ, ਕੋਈ ਤੁਹਾਨੂੰ ਬਿਲਕੁਲ ਪਰੇਸ਼ਾਨ ਨਹੀਂ ਕਰੂਗਾ। ਜਿਹੜਾ ਸਾਡੇ ਮਨ 'ਚ ਬਹੁਤ ਵਾਰ ਹੁੰਦਾ ਹੈ ਕਿ ਜੀ ਅਸੀਂ ਥਾਣੇ ਨਹੀਂ ਜਾਣਾ ਚਾਹੁੰਦੇ, ਲੇਡੀਜ਼ ਨੂੰ ਬਹੁਤ ਵਾਰ ਇਹ ਹੋ ਜਾਂਦਾ ਹੈ ਕਿ ਅਸੀਂ ਕਿੱਦਾਂ ਜਾਈਏ, ਕਿਹਨੂੰ ਨਾਲ ਲੈ ਕੇ ਜਾਈਏ। ਤਾਂ ਸਾਂਝ ਕੇਂਦਰ 'ਚ ਸਾਡੇ ਸਾਂਝ ਦੇ ਮੁਲਾਜ਼ਮ ਹੁੰਦੇ ਆ ਔਰ ਇਹ ਜਿਹੜਾ ਸਾਰਾ ਇਹ ਕੰਮ ਹੋਇਆ ਹੈ, ਇਹ ਵੀ ਸਾਡੇ ਸਾਈਬਰ ਸੈੱਲ, ਸਾਂਝ ਦੀ ਟੀਮ ਤੇ ਸਾਡੇ ਜਿਹੜੇ ਥਾਣੇ ਹੈ, ਉਹਨਾਂ ਨੇ ਇਹ ਆਪਣਾ ਇੱਕ ਇਨੀਸ਼ੀਏਟਿਵ ਪਹਿਲ ਕਰਕੇ ਇਹ ਸਾਰੇ ਜਿਹੜੇ ਮੋਬਾਈਲਸ ਨੇ ਇਹ ਲੱਭੇ। ਹਲੇ ਤੱਕ ਅਸੀਂ 360 ਮੋਬਾਈਲ, 365 ਮੋਬਾਈਲਸ ਅਸੀਂ ਰਿਕਵਰ ਕਰਾ ਚੁੱਕੇ ਨੇ। ਤਾਂ ਇੱਥੇ ਇੱਕ ਵੈਲਿਊਏਸ਼ਨ ਵੀ ਲਿਖੀ ਹੈ ਕਿ ਜੀ ਇਹ ਇੰਨੇ ਮਹਿੰਗੇ ਮੋਬਾਈਲਸ ਨੇ, ਆਲਮੋਸਟ 85 ਲੱਖ ਕੀਮਤ ਦੇ ਮੋਬਾਈਲ ਨੇ। ਮੈਂ ਇਹ ਮੰਨਦੀ ਹਾਂ ਕਿ ਮੋਬਾਈਲ ਦੀ ਕੀਮਤ ਉਸ ਚੀਜ਼ ਸੇ ਨਹੀਂ ਡਿਸਾਈਡ ਹੁੰਦੀ ਹੈ ਕਿ ਉਹਨੂੰ ਅਸੀਂ ਕਿੰਨੇ ਪੈਸਿਆਂ 'ਚ ਖਰੀਦ ਕੇ ਲੈ ਕੇ ਆਏ ਨੂੰ। ਮੋਬਾਈਲ ਕੀ ਕੀਮਤ ਹਰ ਕਿਸੇ ਕੇ ਲਈ ਇੱਕ ਵੱਖਰੀ ਵੱਖਰੀ ਹੁੰਦੀ ਹੈ। ਜਿੱਦਾਂ ਇੱਕ ਸਟੂਡੈਂਟ ਵਾਸਤੇ ਤਾਂ ਉਹਦਾ ਸਾਰਾ ਜਿਹੜਾ ਪੜ੍ਹਾਈ ਦਾ ਮਟੀਰੀਅਲ ਹੈ ਉਹ 'ਚ ਹੈਗਾ। ਜਿਹੜੇ ਸਾਡੇ ਬਜ਼ੁਰਗ ਇੱਥੇ ਬੈਠੇ ਹੈ, ਉਹਨਾਂ ਦੇ ਮੋਬਾਈਲਸ 'ਚ ਆਪਣੇ ਪੋਤਰਿਆਂ ਦੀ, ਆਪਣੇ ਪੋਤੀਆਂ ਦੀ ਫੋਟੋਜ਼ ਹੁੰਦੀਆਂ ਇੱਕ ਇੱਕ, ਡੇਢ ਡੇਢ, ਦੋ ਦੋ ਸਾਲ ਪੁਰਾਣੀ, ਜਿਹੜੀ ਅਸੀਂ ਸਹੇਜ ਕੇ ਰੱਖਦੇ ਹਾਂ। ਸਾਡੇ ਕੋਲ ਅੱਜ ਕੱਲ੍ਹ ਹੋਰ ਕੋਈ ਫੋਟੋ ਨਹੀਂ ਹੁੰਦੀ, ਅਸੀਂ ਪ੍ਰਿੰਟ ਕਰਾਉਣਾ ਭੁੱਲ ਚੁੱਕੇ ਹਾਂ। ਜਿਹੜੇ ਸਾਡੇ ਵਰਕਿੰਗ ਬੰਦੇ ਨੇ, ਉਹਨਾਂ ਦੇ ਸਾਰੇ ਬੈਂਕ ਦੇ ਟ੍ਰਾਂਜੈਕਸ਼ਨਸ, ਡੀਟੇਲਸ, ਇਤਨੀ ਇੰਪੋਰਟੈਂਟ ਇਨਫੋਰਮੇਸ਼ਨ ਉਹ 'ਚ ਹੁੰਦੀ ਹੈ। ਤੇ ਜਦੋਂ ਮੋਬਾਈਲ ਸਾਡਾ ਗੁਆਚ ਜਾਂਦਾ ਹੈ ਤੇ ਉਹ 'ਚ ਬਹੁਤ ਜਿਹੀਆਂ ਦਿੱਕਤਾਂ ਸਾਨੂੰ ਆਉਂਦੀਆਂ। ਤਾਂ ਮੈਨੂੰ ਲੱਗਦਾ ਕਿ ਮੋਬਾਈਲ ਜਿਹੜਾ ਅਸੀਂ ਰਿਟਰਨ ਸਾਰਿਆਂ ਨੂੰ ਕਰ ਰਹੇ ਹਾਂ ਤੇ ਅਸੀਂ ਤੁਹਾਨੂੰ ਤੁਹਾਡੀ ਮੈਮਰੀਜ਼ ਵਾਪਸ ਕਰ ਰਹੇ ਨੇ, ਤੁਹਾਡੀ ਇੱਕ ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਅਸੀਂ ਤੁਹਾਨੂੰ ਵਾਪਸ ਕਰ ਰਹੇ ਹਾਂ।
ਖਾਸ ਕਰਕੇ ਅੱਜ ਪੁਲਿਸ ਮਹਿਕਮੇ ਦੇ ਮੈਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਵਾਕਈ ਜਿਸ ਤਰ੍ਹਾਂ ਐਸਐਸਪੀ ਸਾਹਿਬ ਨੇ ਕਿਹਾ ਹੈ ਕਿ ਇਹ ਸਿਰਫ ਮੋਬਾਈਲ ਨਹੀਂ ਹੈਗੇ ਸੀਗੇ, ਜਦੋਂ ਸਾਡੇ ਤੋਂ ਖੋਹ ਕੇ ਲੈ ਕੇ ਗਏ ਸੀ, ਸਨੈਚ ਕਰਕੇ ਲੈ ਕੇ ਗਏ ਸੀ, ਉਸੇ ਹੀ ਸਾਲ ਇਹ ਮੋਬਾਈਲ ਫੋਨ ਮੇਰੇ ਬੱਚੇ ਮੈਨੂੰ ਦੇ ਕੇ ਗਏ ਸੀ ਐਜ਼ ਗਿਫਟ। ਮੈਂ ਪੋਸਟ ਆਫਿਸ ਦੇ ਵਿੱਚ ਇੰਪਲਾਈ ਹਾਂ, ਉਹਦੇ ਵਿੱਚ ਮੇਰੀ ਬਹੁਤ ਹੀ ਜ਼ਿਆਦਾ, ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਵੀ ਸੀ ਮੇਰੇ ਜੋ ਆਫਿਸ ਦੇ ਨਾਲ ਰਿਲੇਟਡ। ਸੈਕੰਡਲੀ, ਜੋ ਐਸਐਸਪੀ ਸਾਹਿਬ ਨੇ ਕਿਹਾ ਹੈ ਕਿ ਇਹਦੇ ਵਿੱਚ ਸਾਡੀਆਂ ਯਾਦਾਂ ਹੁੰਦੀਆਂ, ਉਹ ਤਾਂ ਹੈਗੀਆਂ ਹੀ ਸੀ, ਪਰ ਮੈਂ ਬਹੁਤ ਹੀ ਤਹਿ ਦਿਲੋਂ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਇੰਨੀ ਮਿਹਨਤ ਕਰਕੇ, ਸਾਨੂੰ ਬਿਲਕੁਲ ਉਮੀਦ ਖਤਮ ਹੋ ਗਈ ਸੀ ਕਿ ਮੇਰਾ ਜਿਹੜਾ ਮੋਬਾਈਲ ਸੀ 27 ਅਕਤੂਬਰ 2023 ਨੂੰ ਖੋਹ ਕੇ ਲੈ ਕੇ ਗਏ ਸੀ, 2023।
Near about after 2 years I can't, ਮਤਲਬ ਕਿ ਮੈਂ ਇਹ ਉਮੀਦ ਨਹੀਂ ਕਰ ਸਕਦੀ ਸੀ ਕਿ ਮੈਨੂੰ ਮੇਰਾ ਮੋਬਾਈਲ ਵਾਪਸ ਮਿਲ ਜਾਊਗਾ, ਪਰ ਅੱਜ ਮੈਂ ਇੰਨੀ ਕੁ ਖੁਸ਼ ਹਾਂ ਜਦੋਂ ਮੈਨੂੰ ਕੱਲ੍ਹ ਇੱਥੋਂ ਫੋਨ ਗਿਆ ਕਿ ਤੁਹਾਡਾ ਮੈਡਮ ਮੋਬਾਈਲ, ਪਹਿਲਾਂ ਸਾਈਬਰ Crime ਦਾ ਮੈਨੂੰ ਫੋਨ ਆਇਆ, ਪਹਿਲਾਂ ਮੈਂ ਡਰ ਗਈ ਸੱਚਮੁੱਚ ਕਿ ਆਮ ਤੌਰ ਤੇ ਸਾਈਬਰ Crime ਦੇ ਫੋਨ ਕਹਿ ਕੇ ਲੋਕੀ ਸਾਨੂੰ ਮਤਲਬ ਜੋ ਹੈ ਕਿ ਸਾਨੂੰ ਗੁੰਮਰਾਹ ਕਰਦੇ ਹੈ ਕਿ ਤੁਹਾਡਾ ਫਲਾਨਾ ਬੰਦਾ ਬਾਹਰ ਹੈ, ਉਹ ਨਸ਼ੇ ਕਰਦਾ ਫੜਿਆ ਗਿਆ, ਤੁਹਾਡੇ ਹਸਬੈਂਡ ਫੜੇ ਗਏ, ਤੁਸੀਂ ਸਾਨੂੰ ਇੰਨੇ ਪੈਸੇ ਦੇ ਦਿਓ, ਤੁਸੀਂ ਇੱਥੇ ਬਾਹਰ ਆ ਜਾਓ। ਇਸ ਤਰ੍ਹਾਂ ਦੇ ਫੋਨ ਵੀ ਮੈਨੂੰ ਕਾਫੀ ਆਏ ਆਫਿਸ 'ਚ ਬੈਠੀ ਨੂੰ। ਮੈਂ ਪਹਿਲਾਂ ਫਸਟ ਟਾਈਮ ਉਹਨਾਂ ਦਾ ਫੋਨ ਚੱਜ ਨਾਲ ਅਟੈਂਡ ਨਹੀਂ ਕੀਤਾ, ਜਸਟ ਮੈਂ ਇੱਕ ਆਮ ਆਵਾਜ਼ ਦੇ ਵਿੱਚ ਹੀ ਸਿਰਫ ਹੈਲੋ ਕਿਹਾ। ਜਦੋਂ ਮੈਨੂੰ ਇੱਕ ਫੋਨ ਲੇਡੀਜ਼ ਦਾ ਗਿਆ ਕਿ ਮੈਡਮ ਤੁਹਾਡਾ ਫੋਨ ਗੁੰਮਿਆ ਸੀ, ਤਾਂ ਫਿਰ ਮੈਨੂੰ ਥੋੜਾ ਸੀਰੀਅਸ ਵੀ ਹੋਇਆ ਕਿ ਮੇਰਾ ਫੋਨ ਮਤਲਬ ਲੱਭ ਗਿਆ ਔਰ ਇੰਨੀ ਤੁਸੀਂ ਮਿਹਨਤ ਕੀਤੀ, ਸੱਚਮੁੱਚ ਵੀ ਅਸੀਂ ਤੁਹਾਡੇ ਦੇਣਦਾਰ ਹਾਂ। ਵੀ ਅਸੀਂ ਜਿਸ ਤਰ੍ਹਾਂ ਉੱਥੇ ਲਿਖਿਆ ਹੋਇਆ ਫਲੈਕਸ ਤੇ, "It is a force of difference, it is a force of convince", ਔਰ ਸੈਕੰਡ ਥਰਡ ਲਿਖਿਆ ਹੈ ਕਿ ਹਰਟ। ਜਸਟ ਅੱਜ ਮੈਨੂੰ ਪੂਰਾ ਵਿਸ਼ਵਾਸ ਹੋ ਗਿਆ ਕਿ ਵਾਕਈ ਜੋ ਪੁਲਿਸ ਦਾ ਮਹਿਕਮਾ ਵੀ ਹੈ, ਬਹੁਤ ਹੀ ਸ਼ਿੱਦਤ ਨਾਲ ਸਾਡੇ ਲਈ ਕੰਮ ਕਰਦਾ ਹੈ। ਇੰਨੀ ਪਬਲਿਕ ਦੇ ਵਿੱਚੋਂ, ਇੰਨੇ ਮੌਕਟੇ ਲੋਕਾਂ ਨੇ ਪਹਿਨੇ ਹੋਏ ਨੇ, ਉਹਨਾਂ ਦੇ ਵਿੱਚੋਂ ਲੱਭ ਕੇ ਸਾਡੇ ਇੰਨੀਆਂ ਛੋਟੀਆਂ ਛੋਟੀਆਂ ਚੀਜ਼ਾਂ ਵੀ, ਇੰਨੇ ਚੀਜ਼ਾਂ ਲੱਭ ਕੇ ਦੇਣੀਆਂ ਮੈਮ, ਬਹੁਤ ਹੀ ਜ਼ਿਆਦਾ ਮੈਂ ਕਹਿੰਦੀ ਹਾਂ ਬਹੁਤ ਮਿਹਨਤ ਵਾਲੀ ਗੱਲ ਹੈ। ਔਰ ਅਸੀਂ ਤੁਹਾਡੀ ਤਹਿ ਦਿਲੋਂ ਸਾਰੇ, ਮੇਰੇ ਖਿਆਲ ਤਾਂ ਸਾਰੇ ਹੀ, ਮੈਂ ਪੂਰੇ Faridkot ਵੱਲੋਂ ਤੁਹਾਡਾ ਧੰਨਵਾਦ ਕਰਦੀ ਹਾਂ, ਕਿਉਂਕਿ ਮੈਡਮ ਆਮ ਤੌਰ ਤੇ ਖਬਰਾਂ ਦੇ ਵਿੱਚ ਆਉਂਦੇ ਆ, Faridkot ਦੀਆਂ ਜਿਹੜੀਆਂ ਖਬਰਾਂ ਹੁੰਦੀਆਂ। ਹੁਣ ਮੈਂ ਕਾਫੀ ਚੀਜ਼ਾਂ ਨਹੀਂ ਲੈਣਾ ਚਾਹੁੰਦੀ, ਪਰ ਮੈਡਮ ਇੰਨੇ ਕੁ ਮਿਹਨਤੀ ਹੈ ਨਾ, ਮੈਨੂੰ ਪਹਿਲਾਂ ਨਹੀਂ ਸੀ ਪਤਾ ਕਿ ਐਸਐਸਪੀ ਮੈਡਮ, ਇਹ ਵਾਲੇ ਮੈਡਮ ਇੱਥੇ ਆਣਗੇ, ਬਟ ਮੈਨੂੰ ਨਹੀਂ ਸੀ ਪਤਾ। ਪਰ ਮੈਂ ਜਦੋਂ ਅੱਜ ਇਹਨਾਂ ਨੂੰ ਇੱਥੇ ਦੇਖਿਆ ਤੇ ਮੈਂ ਵਾਕਈ ਕਹਿ ਰਹੀ ਹਾਂ ਕਿ ਬੀਇੰਗ ਲੇਡੀਜ਼, ਮੇਰਾ ਖਿਆਲ ਹੈ ਮੈਂ ਇੰਨੀ ਮਿਹਨਤ ਕਰਦੇ ਪਹਿਲੀ ਵਾਰੀ ਦੇਖਿਆ ਇਹਨਾਂ ਨੇ।